ਬਰੈਂਪਟਨ ਸੈਂਟਰ ਤੋਂ ਮੈਂਬਰ ਆਫ ਪਾਰਲੀਮੈਂਟ ਸ਼ਫ਼ਕਤ ਅਲੀ ਜੀ ਦੇ ਵੱਲੋਂ ਕਮਿਊਨਿਟੀ ਦੇ ਲਈ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਭਾਈਚਾਰਿਆਂ ਦੇ ਲੋਕ ਹੁੰਮ-ਹੁਮਾ ਕੇ ਪਹੁੰਚੇ। ਚਿੰਕਿਊਜ਼ੀ ਪਾਰਕ ਦੇ ਵਿੱਚ ਬਾਰਬੀਕਿਊ ਕਰਵਾਈ ਗਈ, ਜਿੱਥੇ ਬਹੁਤ ਸਾਰੇ ਪੋਲੀਟੀਕਲ ਆਗੂ ਵੀ ਪਹੁੰਚੇ ਅਤੇ ਉਹਨਾਂ ਦੇ ਨਾਲ-ਨਾਲ ਹੀ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਖਾਸ ਟਾਈਮ ਕੱਢ ਕੇ ਇਸ ਬਾਰਬੀਕਿਊ ਦੇ ਵਿੱਚ ਸ਼ਿਰਕਤ ਕੀਤੀ ਗਈ। ਇਸ ਬਾਰਬੀਕਿਊ ਦੇ ਵਿੱਚ ਹੋਰ ਕੀ ਕੀ ਹੋਇਆ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। ਬਰੈਂਪਟਨ ਸੈਂਟਰ ਤੋਂ ਐੱਮਪੀ ਸ਼ਫ਼ਕਤ ਅਲੀ ਵੱਲੋਂ 24 ਅਗਸਤ ਨੂੰ ਚਿੰਕਿਊਜ਼ੀ ਪਾਰਕ ਵਿੱਚ ਆਪਣੇ ਇਲਾਕੇ ਦੇ ਲੋਕਾਂ ਲਈ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕਾਂ ਨੂੰ ਪਹੁੰਚਣ ਲਈ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਪ੍ਰੋਗਰਾਮ ਦੁਪਹਿਰ ਦੇ 12 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ 5 ਵਜੇ ਤੱਕ ਚੱਲਿਆ ਅਤੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਵੱਖ-ਵੱਖ ਕਮਿਊਨਿਟੀ ਦੇ ਲੋਕ ਬਾਰਬੀਕਿਊ ਦਾ ਹਿੱਸਾ ਬਣੇ। ਇਸ ਪ੍ਰੋਗਰਾਮ ਵਿੱਚ ਲੋਕਾਂ ਲਈ ਫ੍ਰੀ ਫੂਡ ਦਾ ਵੀ ਪ੍ਰਬੰਧ ਕੀਤਾ ਗਿਆ ਸੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਸਨ। ਬੱਚਿਆਂ ਲਈ ਫੇਸ ਪੇਂਟਿੰਗ ਦਾ ਵੀ ਸਟਾਲ ਲਗਾਇਆ ਗਿਆ ਸੀ, ਜਿਸ ਵਿੱਚ ਬੱਚਿਆਂ ਦੇ ਚਿਹਰੇ ਤੇ ਵੱਖ-ਵੱਖ ਤਰ੍ਹਾਂ ਦੀ ਪੇਂਟਿੰਗ ਬਣਾਈ ਗਈ। ਇਸ ਮੌਕੇ ਤੇ ਕੈਨੇਡਾ ਦੇ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਐੱਮਪੀ ਮਨਿੰਦਰ ਸਿੱਧੂ, ਸਾਬਕਾ ਐੱਮਪੀ ਗੁਰਬਖਸ਼ ਸਿੰਘ ਮੱਲੀ ਵੀ ਪਹੁੰਚੇ। ਇਸ ਖਾਸ ਮੌਕੇ ਤੇ ਐੱਮਪੀ ਸ਼ਫ਼ਕਤ ਅਲੀ ਨੇ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦਾ ਕਮਿਊਨਿਟੀ ਬਾਰਬੀਕਿਊ ਵਿੱਚ ਪਹੁੰਚਣ ਲਈ ਧੰਨਵਾਦ ਕੀਤਾ ਅਤੇ ਕਿਹਾ ਕਿ ਉਹ ਖਾਸ ਇਸ ਪ੍ਰੋਗਰਾਮ ਦੇ ਲਈ ਟੋਰਾਂਟੋ ਤੋਂ ਬਰੈਂਪਟਨ ਪਹੁੰਚੇ ਹਨ।
ਮੈਂ ਤੇ ਸਭ ਤੋਂ ਪਹਿਲੇ ਤੁਹਾਡਾ ਧੰਨਵਾਦ ਕਰਨਾ, ਆਪਣੀ ਟੀਮ ਦਾ ਤੇ ਸਾਡੇ ਪਾਇਨੀਅਰ ਆਏ ਨੇ ਮੱਲੀ ਸਾਹਿਬ, ਇਹਨਾਂ ਦਾ ਧੰਨਵਾਦ ਕਰਨਾ ਕਿ ਇੱਥੇ ਅੱਜ ਸਾਡਾ ਪਹਿਲਾ ਕਮਿਊਨਿਟੀ ਬਾਰਬੀਕਿਊ ਹੈ ਐਜ਼ ਐਨ ਐਮਪੀ ਔਰ ਓਵਰਵੈਲਮਿੰਗਲੀ ਟੀਮ ਵੀ ਆਈ ਹੈ, ਵਾਲੰਟੀਅਰਸ ਵੀ ਆਏ ਨੇ ਔਰ ਕਮਿਊਨਿਟੀ ਵੀ ਆਊਟਪੋਰਿੰਗ ਸਪੋਰਟ ਦੇ ਰਹੀ ਹੈ। It's a great day. ਉਹ ਤੋਂ ਰੱਬ ਦੀ ਮਿਹਰ ਹੈ ਕਿ ਮੌਸਮ ਵੀ ਬਹੁਤ ਚੰਗਾ ਹੋਇਆ ਹੈ, ਤਾਂ I can't thank enough everyone for this support.
ਤੁਹਾਨੂੰ ਕੀ ਲੱਗਦਾ ਕਿ ਜਿਹੜੇ ਇਦਾਂ ਦੇ ਇਵੈਂਟਸ ਨੇ, ਕਮਿਊਨਿਟੀ ਇਵੈਂਟਸ, ਕਿੰਨੇ ਕੁ ਜ਼ਿਆਦਾ ਜ਼ਰੂਰੀ ਨੇ, ਕਿੰਨੇ ਕਿੰਨੇ ਸਮੇਂ ਬਾਅਦ ਹੁੰਦੇ ਰਹਿਣੇ ਚਾਹੀਦੇ?
ਦੇਖੋ, ਇਹ ਤੀਸਰਾ ਸਾਲ ਹੈ, ਮੈਂ ਫਸਟ ਟਾਈਮ ਕਰ ਰਿਹਾ that now I see the difference ਕਿ ਇਹ ਕਿੱਦਾਂ ਕਮਿਊਨਿਟੀਜ਼ ਨੂੰ ਜੋੜਦਾ ਹੈ, ਹਾਰਮਨੀ ਪੈਦਾ ਕਰਦਾ ਹੈ ਔਰ ਇੱਕ ਦੂਸਰੇ ਨੂੰ ਜਾਣਨ ਦਾ ਮੌਕਾ ਮਿਲਦਾ ਹੈ। It brings communities together, so I think this is really important to have once in a year ਕਿ ਅਸੀਂ ਆਪਣੀ ਕਮਿਊਨਿਟੀ ਨੂੰ ਇਕੱਠਿਆਂ ਕਰੀਏ ਔਰ they get to know each other. The Honorable Chrystia Freeland, the Deputy Prime Minister and Finance Minister of Canada, she gave us the honor to be with us in our community barbecue. So please put your hands together with our honorable guest, Chrystia Freeland. From behind, I don't hear. So can you do it again, please? With 3, 2, 1, go. Thank you.
ਨਹੀਂ।
Okay, well, thank you so much for that welcome, Shafqat. And like a lot of people here, I came here along Bramalea Road. And you know what I saw along that road? So many people in their homes, in their backyards. They have a huge Canadian flag. And that, yeah, that is wonderful. And that is because people here in Brampton, they recognize what all of us should recognize, how lucky we are to live in Canada, how lucky we are to be Canadian. Canada really is the best country in the world, and that is because of amazing people like the wonderful people from Brampton who are here today. So thank you. And I just want to say one other thing about Shafqat, which I have learned as I've gotten to know him better. On his behalf and my own, and probably Salma's, I want to offer a special shout out to all of the women in Brampton. Yeah, okay.
ਬਰੈਂਪਟਨ East ਤੋਂ ਐੱਮਪੀ ਮਨਿੰਦਰ ਸਿੱਧੂ ਵੀ ਕਮਿਊਨਿਟੀ ਬਾਰਬੀਕਿਊ ਦਾ ਹਿੱਸਾ ਬਣੇ ਅਤੇ ਉਹਨਾਂ ਕਿਹਾ ਕਿ ਸ਼ਫ਼ਕਤ ਅਲੀ ਬਹੁਤ ਹੀ ਪ੍ਰਤਿਭਾਸ਼ਾਲੀ ਮਿਨਿਸਟਰ ਹਨ ਅਤੇ ਉਹਨਾਂ ਕਿਹਾ ਕਿ ਲੋਕਾਂ ਦਾ ਭਾਰੀ ਇਕੱਠ ਦੇਖ ਕੇ ਬਹੁਤ ਚੰਗਾ ਮਹਿਸੂਸ ਹੋ ਰਿਹਾ ਹੈ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਵੀ ਕਮਿਊਨਿਟੀ ਬਾਰਬੀਕਿਊ ਦੇ ਵਿੱਚ ਪਹੁੰਚੇ ਅਤੇ ਉਹਨਾਂ ਵੀ ਐੱਮਪੀ ਸ਼ਫ਼ਕਤ ਅਲੀ ਨੂੰ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ ਐੱਮਪੀ ਵਜੋਂ ਸ਼ਫ਼ਕਤ ਅਲੀ ਸਾਰਿਆਂ ਨਾਲ ਰਲ ਮਿਲ ਕੇ ਬਹੁਤ ਚੰਗੇ ਕੰਮ ਕਰ ਰਹੇ ਹਨ। ਸਾਬਕਾ ਐੱਮਪੀ ਗੁਰਬਖਸ਼ ਸਿੰਘ ਮੱਲੀ ਵੀ ਪ੍ਰੋਗਰਾਮ ਦਾ ਹਿੱਸਾ ਬਣੇ ਅਤੇ ਉਹਨਾਂ ਕੀ ਕਿਹਾ, ਸੁਣਦੇ ਹਾਂ।
ਦੇਖੋ ਜੀ, ਬਿਲਕੁਲ ਜੀ, ਬੜਾ ਬਹੁਤ ਵਧੀਆ ਦਿਨ ਹੈਗਾ ਆ। ਕਾਫੀ ਪਰਿਵਾਰ ਵੀ ਇੱਥੇ ਪਹੁੰਚੇ ਹੈਗੇ ਆ। ਸ਼ਫਕਤ ਐਮਪੀ ਸ਼ਫਕਤ ਅਲੀ ਨੇ ਸਾਡੇ ਦੋਸਤ ਹੈਗੇ, ਸਾਡੇ ਕੋਲੀਗਸ ਵੀ ਹੈਗੇ ਆ। ਇਹਨੇ ਆਪਣੇ ਰਾਈਡਿੰਗ ਬਹੁਤ ਵਧੀਆ ਕੰਮ ਕੀਤਾ ਹੈਗਾ, ਇਕੱਠੇ ਕੰਮ ਕਰਦੇ ਹੈਗੇ ਐਜ਼ ਅ ਲਿਬਰਲ ਐਮਪੀ team. ਜਿਸ ਤਰ੍ਹਾਂ ਮੈਂ ਸਟੇਜ ਤੇ ਕਹਿ ਕੇ ਹਟਿਆ, ਤੁਸੀਂ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੀ ਗੱਲ ਕਰ ਲਓ, ਸੀਨੀਅਰਸ ਵਾਸਤੇ ਤਕਰੀਬਨ 5 ਲੱਖ ਤੋਂ ਉੱਪਰ ਹੁਣ ਸੀਨੀਅਰਸ ਨੇ ਉਸ ਪ੍ਰੋਗਰਾਮ ਦਾ ਫਾਇਦਾ ਲਿਆ ਹੈਗਾ ਆ। ਹੁਣ ਅਸੀਂ ਲਾਂਚ ਕੀਤਾ ਹੈਗਾ ਉਹੀ ਪ੍ਰੋਗਰਾਮ ਜਿਹੜੇ ਬੱਚੇ ਹੈਗੇ 18 ਸਾਲ ਤੋਂ ਘੱਟ ਹੈਗੇ ਆ। So it's a very important program. ਇਹਦਾ ਬਹੁਤ ਵਧੀਆ ਰਿਸਪਾਂਸ ਆਇਆ because of ਜਿਹੜੀ ਐਡਵੋਕੇਸੀ ਇੱਥੇ ਬਰੈਂਪਟਨ ਵਿੱਚ ਕੀਤੀ ਹੈਗੀ, ਅਕ੍ਰੋਸ ਕੈਨੇਡਾ ਇਹ ਪ੍ਰੋਗਰਾਮ ਅੱਗੇ ਲੈ ਕੇ ਆਏ ਆ ਅਸੀਂ। ਇਦਾਂ ਇਸ ਤਰ੍ਹਾਂ ਹੀ ਅਸੀਂ ਇਕੱਠੇ ਨੇ ਕੰਮ ਕਰਨਾ ਹੈਗਾ। ਕਮਿਊਨਿਟੀ ਨੇ ਬਹੁਤ ਸਾਰਾ ਸਾਥ ਦਿੱਤਾ ਹੈਗਾ। ਤੁਸੀਂ ਦੇਖੋ, ਆਲੇ ਦੁਆਲੇ ਬੱਚੇ ਵੀ ਪਹੁੰਚੇ ਹੈਗੇ, ਸੀਨੀਅਰ ਵੀ ਪਹੁੰਚੇ ਹੈਗੇ ਆ। ਸੋ ਇਸ ਤੋਂ ਇਲਾਵਾ ਹੁਣ ਜਿਹੜਾ ਫਾਲ ਦਾ ਸੈਸ਼ਨ ਹੈਗਾ ਆ, we're going to remain focused on delivering for Canadians.
Well, wanted to come out today because Shafqat's worked so hard for the city of Brampton, and actually where we are right now, you can see federal investments just in front of us at the recreational facility here at Chinguacousy Park. But yeah, it's a great day, and it's nice to see the community come together for this annual Shafqat Ali Summer Barbecue.
And what do you want to say about your friendship with Shafqat Ali?
Well, Shafqat's been a good friend, so it's a pleasure to work with him. We work very collaboratively on behalf of the city of Brampton. At the end of the day, residents don't care if it's the local government, provincial government, federal government. They just want to see results. And what I find very useful is that Shafqat, anytime there's a federal file, you call him literally the next day. He's on it. So I respect Work ethic. I respect people that put their heart into it, and Shafqat's not someone who rests on his position. He's here to work, and you have to recognize that.
ਬਹੁਤ ਵਧੀਆ ਵੈਸੇ, ਕਿਉਂਕਿ ਮੇਰੇ ਮੁਤਾਬਕ ਹਰੇਕ ਜਿਹੜਾ ਐਮਪੀ ਆ, ਉਹਨਾਂ ਨੂੰ ਬਾਰਬੀਕਿਊ ਜਿਹੜੇ ਹੈਗੇ ਆ, ਉਹਦੇ ਨਾਲ ਮਿਲਣ ਦਾ ਰਸਤਾ ਮਿਲਦਾ ਦੂਸਰੇ ਲੋਕਾਂ ਨੂੰ, ਦੂਸਰੇ ਲੋਕਾਂ ਤੱਕ ਮਿਲਦੇ ਆ ਤੇ ਇਹ ਜਿਹੜੀਆਂ ਮੁਸ਼ਕਲਾਂ ਹੈਗੀਆਂ, ਤਾਂ ਹੀ ਸੰਭਵ ਹੈ ਕਿ ਜੇ ਉਹਨਾਂ ਦੀ ਗੱਲਬਾਤ ਸੁਣੀ ਜਾਵੇ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਲੇਕਿਨ ਹੁਣ ਬਰੈਂਪਟਨ ਦੇ ਵਿੱਚ ਜਦੋਂ ਮੈਂ ਹੁੰਦਾ ਸੀ, ਤਿੰਨ ਐਮਪੀ ਸੀਗੇ, ਹੁਣ ਪੰਜ ਐਮਪੀ ਆ ਤੇ ਅਗਲੀ ਵਾਰੀ ਜਿਹੜੀ ਇਲੈਕਸ਼ਨ ਹੋਣੀ ਹੈ, 6 ਐਮਪੀ ਹੋ ਜਾਣੇ ਆ। ਤੇ 6 ਐਮਪੀ ਦਾ ਫਾਇਦਾ ਤਾਂ ਹੈਗਾ ਕਿ ਜੇ ਅਸੀਂ ਸਾਰੇ ਲੋਕਾਂ ਦੀ ਗੱਲਬਾਤ ਸੁਣੀਏ ਤੇ ਉਸ ਗੱਲਬਾਤ ਨੂੰ ਪਾਰਲੀਮੈਂਟ ਦੇ ਵਿੱਚ ਮਿਨਿਸਟਰ ਤੱਕ, ਪ੍ਰਾਈਮ ਮਿਨਿਸਟਰ ਤੱਕ ਪਹੁੰਚਦੀ ਕਰੀਏ, ਤਾਂ ਕਿ ਇਹ ਲੋਕ ਆ, ਉਹਨਾਂ ਦੀਆਂ ਮੁਸ਼ਕਲਾਂ ਹੱਲ ਹੋਣ ਤੇ ਲੋਕ ਖੁਸ਼ ਹੋ ਸਕਣ। ਤੇ ਜੇ ਲੋਕ ਖੁਸ਼ ਨਹੀਂ ਤੇ ਫਿਰ ਸਾਨੂੰ ਪਤਾ ਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੋਲ ਜਿਹੜੇ ਹੈਗੇ ਆ, ਉਹ ਕਿਸੇ ਪਾਸੇ ਹੀ ਬਦਲ ਸਕਦੇ ਆ।
ਵੱਖ-ਵੱਖ ਭਾਈਚਾਰਿਆਂ ਦੇ ਲੋਕ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਲੋਕਾਂ ਨੇ ਕਿਹਾ ਕਿ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਹਨ। ਅਖੀਰ ਵਿੱਚ ਐਮਪੀ ਸ਼ਫ਼ਕਤ ਅਲੀ ਵੱਲੋਂ ਸਾਰੇ ਲੋਕਾਂ ਦਾ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਲਈ ਤਹਿ ਦਿਲੋਂ ਧੰਨਵਾਦ ਕਰਦਿਆਂ ਉਹਨਾਂ ਕਿਹਾ ਕਿ ਤੁਹਾਡੇ ਸਾਰਿਆਂ ਕਰਕੇ ਹੀ ਇਹ ਪ੍ਰੋਗਰਾਮ ਸਫਲ ਹੋ ਸਕਿਆ ਹੈ।
For all the MPs,
ਵਧੀਆ ਜੀ, ਇਹਦਾ ਇਹ ਬੜੇ ਪਹਿਲੀ ਗੱਲ ਤਾਂ ਸਾਡੇ ਸ਼ਫ਼ਕਤ ਅਲੀ ਬਰੈਂਪਟਨ ਸੈਂਟਰ ਦੇ member parliament ਆ ਤੇ ਭਾਵੇਂ ਕਿ ਇਹ ਪਹਿਲੀ ਵਾਰ ਬਣੇ ਸੀਗੇ, ਪਰ ਜਿੰਨੀ ਕਿ ਇਹਨਾਂ ਨੇ ਲੋਕਾਂ 'ਚ ਨਾਂ ਬਣਾਇਆ, ਜਿੰਨਾ ਕਿ ਇਹਨਾਂ ਦੀ ਮਿਲਾਪੜਾ ਸੁਭਾਅ ਹੈਗਾ, ਜਿੰਨੇ ਵਧੀਆ ਬੰਦੇ ਹੰਬਲ ਬੰਦੇ ਆ, ਤੇ ਉਹਦਾ ਤੁਸੀਂ ਨਤੀਜਾ ਦੇਖ ਸਕਦੇ ਆ।
have the barbecue every year, listen to the people and raise their concern in the House of Commons with the ministers and with the Prime Minister, of course.
ਸਾਰੇ ਪਾਸੇ ਰੌਣਕ, ਉਹ ਕਿੱਥੋਂ ਲੈ ਕੇ ਦੂਰ ਤੱਕ ਨਿਗਾਹ ਮਾਰੋ ਤੁਸੀਂ, ਇੰਨੇ ਲੋਕ ਪਹੁੰਚੇ ਆ।
And Shafqat Ali, I would like to, he is a very hardworking individual.
ਤੇ ਉਹਦਾ ਕਾਰਨ ਇਹੀ ਹੈ ਵੀ ਭਾਵੇਂ ਉਹ ਕੋਈ ਮਿਨਿਸਟਰ ਨਹੀਂ, ਭਾਵੇਂ ਉਹ ਕੋਈ ਉਹੋ ਜਿਹਾ ਕੋਈ ਉਹਦਾ ਵੱਡਾ ਹੱਲ ਨਹੀਂ ਪਹੁੰਚੇ ਉਹ, ਪਰ ਉਹਨਾਂ ਦਾ ਜਿਹੜੀ ਕੰਮ ਕਰਨ ਦੀ ਵਿਧੀ ਹੈ ਨਾ, ਜੋ ਜਿਸ ਤੇ ਕਰੋ ਤੁਸੀਂ ਆਮ ਲੋਕ ਵੀ ਉਹਨਾਂ ਨੂੰ ਮਿਲਦੇ ਆ, ਕਿਉਂਕਿ ਮੈਨੂੰ ਬੜੀ ਵਾਰ ਲੋੜ ਪਈ ਉਹਨਾਂ ਦੇ ਕਿਤੇ ਵੀਜ਼ਾ ਦੀ ਲੋੜ ਪੈ ਗਈ, ਕਿਤੇ ਕੋਈ ਹੋਰ information ਦੀ ਲੋੜ ਪੈ ਗਈ।
I noticed that when I need something, I just call him and everything within one day, he finished everything and he helped. He helped not only in Brampton Central, he helped all the community across the GTA.
ਉਹਦਾ ਆਫਿਸ ਇੰਨਾ cooperative ਹੈਗਾ, ਉਹ ਖੁਦ ਇੰਨੇ ਕੋਆਪਰੇਟਿਵ ਹੈਗੇ ਆ, any time ਉਹਨੂੰ ਤੁਸੀਂ ਕਾਲ ਕਰੋ, ਜੇ ਨਹੀਂ ਫੋਨ ਚੱਕਿਆ ਗਿਆ, parliament ਵੀ ਹੈਗੇ ਆ, ਜੋ ਬ੍ਰੇਕ ਹੁੰਦੀ ਹੈ ਉਹ ਤੁਹਾਨੂੰ ਕਾਲ ਜ਼ਰੂਰ ਕਰਨਗੇ ਵੀ ਭਾਈ ਕੀ ਗੱਲ ਸੀ, ਦੱਸੋ ਜੀ, ਮੈਂ ਕਿਵੇਂ ਹੈਲਪ ਕਰ ਸਕਦਾ।
One thing he helped all the tenant matter that whether in the riding, he or she live in the riding, he helped.
ਮਤਲਬ ਮੈਂਬਰ parliament ਇਹੀ ਕੁਝ ਕਰ ਸਕਦੇ ਹੁੰਦੇ ਸਾਡੇ ਵਾਸਤੇ। ਤੇ ਤਾਂ ਹੀ ਜਿਵੇਂ ਇਹਨਾਂ ਨੇ ਸਾਨੂੰ ਕਾਲ ਕੀਤੀ ਹੁਣ ਵੀ ਭਾਈ barbecue ਮੇਰਾ ਆਓ, ਤੇ ਅਸੀਂ ਆਓ ਸਾਡਾ ਟਾਈਮ ਕੱਢ ਕੇ, ਆਪਦੇ function ਨੂੰ ਟਾਈਮ ਕੱਢ ਕੇ ਇੱਥੇ ਪਹੁੰਚੇ ਆ, ਕਿਉਂਕਿ ਜੇ ਇਹ ਬੰਦਾ ਸਾਡੇ ਵਾਸਤੇ ਕੋਈ ਬੰਦਾ ਖੜਦਾ, ਸਾਡਾ ਵੀ ਫਰਜ਼ ਬਣਦਾ ਵੀ ਉਹਦੇ ਵਾਸਤੇ ਖੜੀਏ ਅਸੀਂ, ਤੇ ਇਸੇ ਕਰਕੇ ਅਸੀਂ ਪਹੁੰਚੇ ਆ।
So I would like to commend his services and his dedication to the not only Scottish community, all the community at large in the riding of Brampton.
ਤੇ ਬਾਕੀ ਮਾਹੌਲ ਤੁਸੀਂ ਦੇਖ ਹੀ ਰਹੇ ਹੋ ਜੀ, ਮੈਨੂੰ ਕਹਿਣ ਦੀ ਲੋੜ ਨਹੀਂ ਗੀ।
ਤਾਂ ਇਹ ਸੀ ਅੱਜ ਦੀ ਸਾਡੀ ਰਿਪੋਰਟ, ਜਿਸ ਦੇ ਵਿੱਚ ਦਿਖਾਇਆ ਮੈਂਬਰ ਆਫ ਪਾਰਲੀਮੈਂਟ ਬਰੈਂਪਟਨ ਸੈਂਟਰ ਤੋਂ ਸ਼ਫ਼ਕਤ ਅਲੀ ਜੀ ਦੇ ਵੱਲੋਂ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਅਤੇ ਲੋਕਾਂ ਦੇ ਲਈ ਖਾਣ ਪੀਣ ਦਾ ਖੁੱਲ੍ਹਾ ਪ੍ਰਬੰਧ ਕੀਤਾ ਗਿਆ ਸੀ, ਜਿਸ ਕਾਰਨ ਲੋਕਾਂ ਦੇ ਵੱਲੋਂ ਖੂਬ ਤਾਰੀਫ ਵੀ ਕੀਤੀ ਗਈ। ਫਿਲਹਾਲ ਅੱਜ ਦੀ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਦੀ ਖਾਸ ਰਿਪੋਰਟ ਹਮਦਰਦ ਟੀਵੀ ਦੇ ਲਈ।